ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਦੀ ਪਾਵਨ ਬਾਣੀ ਦੇ ਵਿੱਚ ਪੰਕਤੀਆਂ ਆਉਂਦੀਆਂ ਹਨ। ਸਤਜੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਦਿੜੈ ਕਲ ਕੇਵਲ ਨਾਮ ਆਧਾਰ। ਇਸ ਪਾਵਨ ਪਵਿੱਤਰ ਪੰਕਤੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਵੱਖ-ਵੱਖ ਯੁੱਗਾਂ ਦੇ ਕਰਮਾਂ ਦਾ ਜ਼ਿਕਰ ਕੀਤਾ ਹੈ ਕਿ ਕਲਯੁਗ ਦੇ ਵਿੱਚ ਪਰਮੇਸ਼ਰ ਦੇ ਪਿਆਰੇ ਕਿਸ ਤਰ੍ਹਾਂ ਚਿੰਤਨ ਕਰਦੇ। ਦੁਆਪਰ ਦਾ ਯੁੱਗ ਆਇਆ, ਲੋਕਾਂ ਦੀ ਧਾਰਮਿਕ ਪਰੰਪਰਾ ਕਿਸ ਤਰ੍ਹਾਂ ਬਦਲੀ। ਇਸੇ ਯੁੱਗ ਦੇ ਵਿੱਚ ਜਿਹੜੇ ਧਰਮੀ ਲੋਕ ਸਨ, ਉਹਨਾਂ ਨੇ ਪਰਮਾਤਮਾ ਦੀ ਆਰਾਧਨਾ ਕਿਸ ਢੰਗ ਨਾਲ ਕੀਤੀ। ਸਤਿਗੁਰੂ ਪੰਚਮ ਪਾਤਸ਼ਾਹ ਨੇ ਇੱਕ ਪੰਕਤੀ ਦੀ ਵਿਆਖਿਆ ਕੀਤੀ ਹੈ, ਕਲ ਕੇਵਲ ਨਾਮ ਆਧਾਰ। ਇਸ ਕਲਯੁਗ ਦੇ ਸਮੇਂ ਵਿੱਚ ਕੇਵਲ ਤੇ ਕੇਵਲ ਤੇਰਾ ਨਾਮ ਨੇ ਕਲਿਆਣ ਕਰਨਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਜਿਹੜਾ ਇਹ ਸੰਸਾਰ ਹੈ, ਇਹ ਸਾਗਰ ਵਰਗਾ ਹੈ, ਕਿਉਂਕਿ ਸਮੁੰਦਰ ਵਿੱਚ ਕਈ ਤਰ੍ਹਾਂ ਦੇ ਵੱਖ-ਵੱਖ ਜਾਨਵਰ ਹਨ। ਵੱਖ-ਵੱਖ ਮੌਕਿਆਂ ਤੇ ਉਹ ਇੰਨੀਆਂ ਛੱਲਾਂ ਮਾਰਦਾ ਹੈ ਕਿ ਕਈ ਲੋਕ ਜਿਹੜੇ ਕੰਢਿਆਂ ਤੇ ਵਸਦੇ ਹਨ, ਉਹਨਾਂ ਨੂੰ ਰੋੜ੍ਹ ਕੇ ਲੈ ਜਾਂਦਾ ਹੈ। ਮੱਸਿਆ ਦੀ ਰਾਤ ਨੂੰ ਸਮੁੰਦਰ ਦੇ ਵਿੱਚ ਭੋਰਾ ਜਿੰਨਾ ਵੀ ਆਵਾਜ਼ ਨਹੀਂ ਆਉਂਦੀ, ਬਿਲਕੁਲ ਸ਼ਾਂਤੀ ਹੈ। ਇਸੇ ਪ੍ਰਕਾਰ ਇਹ ਸੰਸਾਰ ਦੀ ਅਵਸਥਾ ਹੈ। ਇਸ ਦੇ ਵਿੱਚ ਕਦੇ ਦੁੱਖਾਂ ਦੀਆਂ ਲਹਿਰਾਂ, ਕਦੇ ਸੁੱਖਾਂ ਦੀਆਂ ਲਹਿਰਾਂ ਅਤੇ ਕਈ ਪ੍ਰਕਾਰ ਦੀਆਂ ਵਾਸ਼ਨਾਵਾਂ ਤੇ ਤ੍ਰਿਸ਼ਨਾ ਰੂਪੀ ਮਗਰਮੱਛ ਮੱਛੀਆਂ ਸਾਡੇ ਅੰਦਰ ਹਨ, ਜਿਹੜੀਆਂ ਸਾਡੀ ਬਿਰਤੀ ਨੂੰ ਟਿਕਣ ਨਹੀਂ ਦਿੰਦੀਆਂ। ਇਸ ਤਰ੍ਹਾਂ ਜੋ ਮਨੁੱਖ ਆਪਣੀ ਬਿਰਤੀ ਨੂੰ ਸੰਸਾਰ ਵਾਲੇ ਪਾਸੇ ਤੋਂ ਸੰਕੋਚ ਲੈਂਦਾ ਹੈ, ਉਸ ਸਮੇਂ ਉਸ ਮਨੁੱਖ ਦੇ ਮਨ ਵਿੱਚ ਟਿਕਾਅ ਆ ਜਾਂਦਾ ਹੈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ, ਹੈ ਤਾਂ ਸੰਸਾਰ ਸਾਗਰ, ਤੇ ਇਸ ਸੰਸਾਰ ਸਾਗਰ ਵਿੱਚ ਆਪਣੇ ਆਪ ਤਰਨਾ ਬੜਾ ਔਖਾ ਹੈ। ਇਉਂ ਕਰ, ਜਿਵੇਂ ਮਨੁੱਖ ਜਹਾਜ਼ ਤੇ ਬੈਠਦੇ ਹਨ ਤੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਖੇਚਲ ਨਹੀਂ ਪੈਂਦੀ, ਇਸੇ ਤਰ੍ਹਾਂ ਜਿਹੜੇ ਹਰੀ ਦੇ ਚਰਨ ਹਨ, ਪਰਮਾਤਮਾ ਦਾ ਨਾਮ ਹੈ, ਤੂੰ ਇਸ ਜਹਾਜ਼ ਤੇ ਚੜ੍ਹ ਜਾ। ਸਿਮਰਤ ਨਾਮ ਨਾਹੀ ਫਿਰ ਮਰਨ। ਜੇ ਪਰਮਾਤਮਾ ਦਾ ਨਾਮ ਚੇਤੇ ਰੱਖੇਂਗਾ, ਪਰਮਾਤਮਾ ਦੀ ਯਾਦ ਤੇਰੇ ਅੰਦਰ ਬਣੀ ਰਹੇਗੀ, ਤਾਂ ਤੈਨੂੰ ਦੁਬਾਰਾ ਮੁੜ ਕੇ ਮਰਨਾ ਨਹੀਂ ਪਵੇਗਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੀ ਇੱਕ ਪੌੜੀ ਵਿੱਚ ਨਾਮ ਦੀ ਵਡਿਆਈ ਕਰਦਿਆਂ ਇਸ ਤਰ੍ਹਾਂ ਦੱਸਿਆ ਹੈ, ਕਲਯੁਗ ਕੀ ਸੁਨ ਸਾਧਨਾ, ਕਰਮ ਕਿਰਤ ਕੀ ਚਲੇ ਨਾ ਕਾਈ। ਜਿਹੜੀ ਤੂੰ ਪੁਰਾਣੀ ਨਕਲ ਕਰਦਾ ਹੈ, ਉਹ ਅੱਜ ਕੱਲ੍ਹ ਨਹੀਂ ਚੱਲੇਗੀ। ਜਿਸ ਮੌਕੇ ਅਸੀਂ ਨਿੱਕੇ ਨਿੱਕੇ ਹੁੰਦੇ ਸਾਂ, ਉਦੋਂ ਚਵਾਨੀਆਂ, ਦਵਾਨੀਆਂ, ਆਨੇ, ਟੱਕੇ, ਇਹ ਸਾਰੇ ਸਿੱਕੇ ਚੱਲਦੇ ਸਨ, ਪਰ ਅੱਜ ਉਹ ਸਿੱਕੇ ਨਹੀਂ ਚੱਲਦੇ। ਆਪਣੇ ਮੌਕੇ ਦੇ ਸਿੱਕੇ ਪ੍ਰਮਾਣਿਕ ਸਨ। ਇਸ ਪ੍ਰਕਾਰ ਮੇਰੇ ਸਤਿਗੁਰ ਪਾਤਸ਼ਾਹ ਦੇ ਪਿਆਰ ਵਾਲੇ ਭਾਈ ਗੁਰਦਾਸ ਜੀ ਕਹਿੰਦੇ ਹਨ, ਕਿਸੇ ਜ਼ਮਾਨੇ ਵਿੱਚ ਯੱਗ ਕਰਨ ਦਾ ਸਿੱਕਾ ਚੱਲਦਾ ਸੀ, ਕਿਸੇ ਜ਼ਮਾਨੇ ਵਿੱਚ ਪੂਜਾ ਕਰਨ ਦਾ ਸਿੱਕਾ ਚੱਲਦਾ ਸੀ, ਪਰ ਇਸ ਕਲਯੁਗ ਦੇ ਜ਼ਮਾਨੇ ਵਿੱਚ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਪ੍ਰਕਾਰ ਦੇ ਕੋਈ ਕਰਮ ਤੇ ਕਿਰਤ ਦਾ ਮੁੱਲ ਨਹੀਂ। ਜਿੰਨਾ ਚਿਰ ਗੁਰਮੁਖਾ ਤੇਰੇ ਅੰਦਰ ਪ੍ਰੇਮਾ ਭਗਤੀ ਨਾ ਹੋਵੇ, ਓਨਾ ਚਿਰ ਤੈਨੂੰ ਕਿਸੇ ਪ੍ਰਕਾਰ ਦਾ ਕੋਈ ਟਿਕਾਣਾ ਨਹੀਂ ਮਿਲੇਗਾ। ਇੱਕ ਦ੍ਰਿਸ਼ਟਾਂਤ ਆਉਂਦਾ ਹੈ, ਬਹਾਦਰ ਸ਼ਾਹ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਸਦੇ ਭਰਾ ਤਾਰਾ ਆਦਿਕ ਨੂੰ ਹਰਾ ਕੇ ਉਸ ਨੂੰ ਰਾਜ ਭਾਗ ਦਿੱਤਾ। ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਬੈਠਾ ਹੈ ਬਹਾਦਰ ਸ਼ਾਹ। ਉਸਨੇ ਸਵਾਲ ਕੀਤਾ ਕਿ ਮਹਾਰਾਜ, ਤੁਹਾਡਾ ਫਰਜ਼ ਚੰਗਾ ਹੈ ਕਿ ਸਾਡਾ ਫਰਜ਼ ਚੰਗਾ ਹੈ? ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਬਹਾਦਰ ਸ਼ਾਹ, ਸਾਨੂੰ ਤੁਹਾਡਾ ਫਰਜ਼ ਪਤਾ ਹੈ, ਪਰ ਕੀ ਤੁਹਾਨੂੰ ਸਾਡਾ ਫਰਜ਼ ਪਤਾ ਹੈ? ਕਹਿਣ ਲੱਗਾ, ਨਹੀਂ ਜੀ।
ਹੈ ਤਾਂ ਸਾਡਾ ਫਰਜ਼ ਵੱਡਾ, ਕਿਉਂਕਿ ਅਸੀਂ ਹਰ ਥਾਂ ਤੇ ਧਰਮ ਨੂੰ ਪਹਿਲ ਦਿੰਦੇ ਹਾਂ। ਉੱਥੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਇੱਕ ਸਿੱਕਾ ਲਿਆ ਤੇ ਇੱਕ ਸਿੰਘ ਨੂੰ ਕਹਿਣ ਲੱਗੇ ਕਿ ਜਾ ਗੁਰਮੁਖਾ, ਬਾਜ਼ਾਰੋਂ ਇਸ ਦਾ ਸੌਦਾ ਲਿਆ। ਜਦੋਂ ਉਹ ਗੁਰੂ ਕਾ ਲਾਲ ਬਾਜ਼ਾਰੋਂ ਸੌਦਾ ਲੈਣ ਗਿਆ ਤਾਂ ਉਹ ਥੋੜ੍ਹੇ ਜਿਹੇ ਸਮੇਂ ਬਾਅਦ ਆਣ ਕੇ ਬੇਨਤੀ ਕਰਨ ਲੱਗਾ ਕਿ ਪਾਤਸ਼ਾਹ, ਦੁਕਾਨਦਾਰ ਕੋਈ ਇਸ ਸਿੱਕੇ ਨੂੰ ਲੈਂਦਾ ਨਹੀਂ। ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਬਾਦਸ਼ਾਹ, ਤੂੰ ਕਹਿੰਦਾ ਹੈ ਕਿ ਬੰਦਾ ਕਲਮਾ ਪੜ੍ਹਦਾ ਮੁਕਤ ਹੋ ਜਾਂਦਾ ਹੈ। ਤੇਰਾ ਕਲਮਾ ਤਾਂ ਇੱਥੇ ਹੀ ਸਫਲੀ ਕਰਦਾ ਹੈ। ਤੁਸੀਂ ਕਹਿੰਦੇ ਹੋ ਕਿ ਜਿਹੜਾ ਬੰਦਾ ਕਲਮੇ ਦਾ ਪਾਠ ਕਰ ਲਏ, ਕਲਮੇ ਦਾ ਜਾਪ ਕਰ ਲਏ, ਉਸ ਨੂੰ ਬਹਿਸ਼ਤ ਦੀ ਪ੍ਰਾਪਤੀ ਹੁੰਦੀ ਹੈ। ਮੁਹੰਮਦ ਸਾਹਿਬ ਉਸ ਦੀ ਸਿਫਾਰਿਸ਼ ਕਰਨਗੇ। ਇਹ ਵੇਖ ਲੈ, ਤੇਰੇ ਕਲਮੇ ਨੇ ਇੱਥੇ ਕੰਮ ਨਹੀਂ ਕੀਤਾ। ਬਾਦਸ਼ਾਹ ਇੱਕਦਮ ਹੈਰਾਨ ਹੋ ਗਿਆ। ਕਲਗੀਧਰ ਪਾਤਸ਼ਾਹ ਕਹਿਣ ਲੱਗੇ ਕਿ ਸਿੰਘਾ, ਇੱਕ ਵਾਰ ਥੋੜ੍ਹੀ ਜਿਹੀ ਹੋਰ ਖੇਚਲ ਕਰ। ਉਹ ਦੁਬਾਰਾ ਦੁਕਾਨਦਾਰ ਕੋਲ ਜਾ ਕੇ ਉਸ ਨੂੰ ਪੁੱਛਦਾ ਹੈ ਕਿ ਤੂੰ ਸਿੱਕੇ ਨੂੰ ਲੈਂਦਾ ਕਿਉਂ ਨਹੀਂ? ਇਸ ਉੱਪਰ ਕਲਮਾ ਲਿਖਿਆ ਹੈ, ਬਹਾਦਰ ਸ਼ਾਹ ਦਾ ਮੁਸਲਮਾਨੀ ਰਾਜ ਹੈ, ਤੂੰ ਆਪ ਵੀ ਮੁਸਲਮਾਨ ਹੈ, ਪਰ ਕੀ ਕਾਰਨ ਹੈ ਕਿ ਤੂੰ ਸਿੱਕਾ ਲੈਂਦਾ ਕਿਉਂ ਨਹੀਂ? ਉਹ ਕਹਿਣ ਲੱਗਾ, ਸਿੰਘ ਜੀ, ਇਹ ਸਿੱਕਾ ਚੱਲਦਾ ਨਹੀਂ, ਤੁਸੀਂ ਅੱਗੇ ਵੀ ਦੁਕਾਨ ਤੋਂ ਮੁੜ ਕੇ ਗਏ ਹੋ। ਸਿੰਘ ਕਹਿਣ ਲੱਗਾ, ਮੈਂ ਇਹ ਸਿੱਕਾ ਚਲਾਉਣ ਲਈ ਨਹੀਂ ਆਇਆ, ਮੈਂ ਤਾਂ ਕੇਵਲ ਇਹੀ ਜਾਣਕਾਰੀ ਲੈਣੀ ਹੈ ਕਿ ਤੁਸੀਂ ਸਿੱਕਾ ਲੈਂਦੇ ਕਿਉਂ ਨਹੀਂ। ਬਾਦਸ਼ਾਹ ਮੁਸਲਮਾਨ ਹੈ, ਹਕੂਮਤ ਮੁਸਲਮਾਨਾਂ ਦੀ, ਤੁਸੀਂ ਮੁਸਲਮਾਨ ਹੋ, ਤੁਸੀਂ ਇੱਕ ਆਨੇ ਦੀ ਕਦਰ ਨਹੀਂ ਕਰਦੇ। ਦੁਕਾਨਦਾਰ ਕਹਿਣ ਲੱਗਾ, ਜੀ ਇੱਕ ਆਨੇ ਦੀ ਕਦਰ ਤਾਂ ਕਰਦੇ ਹਾਂ, ਪਰ ਕਲਮਾ ਬਾਜ਼ਾਰ ਵਿੱਚ ਨਹੀਂ ਵਿਕਦਾ। ਇਹ ਸਿੱਕਾ ਖੋਟਾ ਹੋਣ ਕਰਕੇ ਇਸ ਨੂੰ ਕੋਈ ਦੁਕਾਨਦਾਰ ਨਹੀਂ ਲਏਗਾ। ਆਪਾਂ ਮੂਲ ਮੰਤਰ ਪੜ੍ਹ ਲਈਏ, ਗਾਇਤਰੀ ਦਾ ਪਾਠ ਕਰ ਲਈਏ, ਕਿਸੇ ਹੋਰ ਮੰਤਰ ਦਾ ਜਾਪ ਕਰ ਲਈਏ, ਪਰ ਜਿੰਨਾ ਚਿਰ ਸਾਡੇ ਅੰਦਰ ਖੋਟ ਹੈ, ਓਨਾ ਚਿਰ ਆਪਾਂ ਚੱਲਣਾ ਨਹੀਂ। ਜੇ ਆਪਾਂ ਕਿਰਪਾਨ ਕਛਹਿਰਾ ਪਾ ਲਈਏ, ਪਰ ਜਿੰਨਾ ਚਿਰ ਸਾਡੇ ਅੰਦਰ ਖੋਟ ਹੈ, ਮੈਲ ਹੈ, ਅਸੀਂ ਖੁਦਾ ਦੇ ਘਰ ਪ੍ਰਵਾਨ ਨਹੀਂ ਹੋਵਾਂਗੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਾਡਾ ਇੱਕ ਹੋਰ ਸ਼ੰਕਾ ਨਿਵਰਤ ਕੀਤਾ ਹੈ। ਆਮ ਕਰਕੇ ਕਈ ਲੋਕਾਂ ਦਾ ਸਵਾਲ ਹੈ, ਕਹਿੰਦੇ ਹਨ ਕਿ ਮਹਾਰਾਜ ਦੀ ਬਾਣੀ ਪੜ੍ਹੋ, ਸਾਰੇ ਕਾਰਜ ਪੂਰੇ ਹੋ ਜਾਣਗੇ, ਪਰ ਫਲਾਣੇ ਬੰਦੇ ਨੇ ਚੰਗੇ ਕੰਮ ਨਹੀਂ ਕੀਤੇ, ਉਹ ਤਾਂ ਮੌਜਾਂ ਕਰਦੇ ਹਨ। ਇਹ ਸ਼ੰਕਾ ਆਮ ਪ੍ਰਚਲਿਤ ਹੈ। ਤੁਸੀਂ ਕਹਿੰਦੇ ਹੋ ਪਰਮਾਤਮਾ ਦਾ ਨਾਮ ਅੱਗੇ ਮਦਦ ਕਰੇਗਾ, ਪਰ ਸਾਡੀ ਤੇ ਇੱਥੇ ਹੀ ਮਦਦ ਨਹੀਂ ਕੀਤੀ। ਇਸ ਦਾ ਜਵਾਬ ਭਾਈ ਗੁਰਦਾਸ ਜੀ ਦਿੰਦੇ ਹਨ ਕਿ ਜਿਹੜੀ ਪਿੱਛੇ ਕਮਾਈ ਕੀਤੀ ਹੈ, ਉਹ ਤਾਂ ਹੁਣ ਮਿਲੇਗੀ। ਲਹੇ ਕਮਾਣਾ ਏਤ ਜੁਗ, ਪਿਛਲੀ ਜੁਗੀ ਕਰੀ ਕਮਾਈ। ਜਿਹੜੀ ਪਿਛਲੀ ਕਮਾਈ ਕੀਤੀ, ਉਹ ਇਸ ਯੁੱਗ ਵਿੱਚ ਮਿਲਣੀ ਹੀ ਮਿਲਣੀ ਹੈ। ਚੰਗੀ ਕੀਤੀ ਚੰਗੀ, ਮਾੜੀ ਕੀਤੀ ਮਾੜੀ, ਪਰ ਥੋੜ੍ਹਾ ਜਿਹਾ ਢਿੱਲਾ ਨਾ ਹੋ। ਲੋਕਾਂ ਦੇ ਇਸ ਤਰ੍ਹਾਂ ਦੇ ਕੰਮ ਦੇਖ ਕੇ ਆਪਣੀ ਨੇਕੀ ਨਾ ਛੱਡ। ਤੈਨੂੰ ਅਕਾਲ ਪੁਰਖ ਨੇ ਪਰਮਾਤਮਾ ਦਾ ਚਿੰਤਨ ਕਰਨ ਵਾਸਤੇ ਮਨੁੱਖਾ ਦੇਹੀ ਦਿੱਤੀ ਹੈ, ਤੇ ਜੇਕਰ ਤੇਰਾ ਇਸ ਪੌੜੀ ਤੋਂ ਪੈਰ ਥਿੜਕ ਗਿਆ ਤਾਂ ਫਿਰ ਤੇਰਾ ਕਿਤੇ ਪੈਰ ਨਹੀਂ ਲੱਗਣਾ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਲੋਕੀ ਕਹਿੰਦੇ ਹਨ ਕਿ ਕਲਯੁੱਗ ਬੜਾ ਮਾੜਾ ਹੈ। ਮੈਂ ਤਾਂ ਸਰਗੁਣ ਵੇਦ ਪੜ੍ਹਿਆ ਹੈ। ਸਰਗੁਣ ਵੇਦ ਨੇ ਕਲਯੁੱਗ ਨੂੰ ਬੜਾ ਚੰਗਾ ਜ਼ਮਾਨਾ ਲਿਖਿਆ ਹੈ। ਭਾਈ ਸਾਹਿਬ ਕਹਿੰਦੇ ਹਨ, ਇਸ ਕਲਯੁੱਗ ਦੇ ਜ਼ਮਾਨੇ ਵਿੱਚ ਗੁਰਮੁਖਾ, ਤੈਨੂੰ ਸਾਮਗਰੀ ਨਹੀਂ ਲੈਣੀ ਪਏਗੀ, ਤੈਨੂੰ ਲੱਕੜਾਂ ਨਹੀਂ ਇਕੱਠੀਆਂ ਕਰਨੀਆਂ ਪੈਣਗੀਆਂ, ਤੈਨੂੰ ਚੰਦਨ ਦੀਆਂ ਲੱਕੜਾਂ, ਚੰਦਨ ਦਾ ਛਿੜਕਾਅ ਤੇ ਦੇਸੀ ਘਿਓ ਨਹੀਂ ਪਾਉਣਾ ਪਏਗਾ।
ਕਿਉਂਕਿ ਕਲਯੁਗ ਦੇ ਜ਼ਮਾਨੇ ਵਿੱਚ ਨਾ ਪੂਜਾ ਦੀ ਗੱਲ ਹੈ, ਨਾ ਯੱਗਾਂ ਦੀ ਗੱਲ ਹੈ। ਕਲਯੁਗ ਦੇ ਜ਼ਮਾਨੇ ਵਿੱਚ ਕੇਵਲ ਤੇ ਕੇਵਲ ਨਾਮ ਦਾ ਪਹਿਰਾ ਹੈ। ਕਈ ਲੋਕ ਦਾਨ ਪੁੰਨ ਕਰਕੇ, ਨਾਮ ਜਪ ਕੇ ਆਪਣੇ ਆਪ ਨੂੰ ਬੜਾ ਸ਼ਰੀਫ ਸਮਝਦੇ ਹਨ ਕਿ ਮੈਂ ਬੜਾ ਸ਼ਰੀਫ ਹਾਂ, ਮੇਰੇ ਤੋਂ ਉੱਤਮ ਕੋਈ ਨਹੀਂ। ਪਰ ਪਰਮਾਤਮਾ ਦੇ ਦਰ ਤੇ ਤਾਂ ਹੀ ਚੱਲੇਗਾ ਜੇ ਆਪਣੇ ਆਪ ਨੂੰ ਨੀਵਾਂ ਤੇ ਨਿਮਾਣਾ ਸਮਝੇਗਾ। ਕਲਯੁਗ ਨਾਵੇਂ ਕੀ ਵਡਿਆਈ। ਇਸ ਕਲਯੁਗ ਦੇ ਜ਼ਮਾਨੇ ਵਿੱਚ ਕੇਵਲ ਤੇ ਕੇਵਲ ਭਗਵਾਨ ਦੇ ਨਾਮ ਦੀ ਵਡਿਆਈ ਹੈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ ਸਿਮਰਤ ਨਾਮ ਨਾਹੀ ਫਿਰ ਮਰਨ। ਜੇ ਤੂੰ ਪਰਮਾਤਮਾ ਦੇ ਨਾਮ ਨੂੰ ਚੇਤੇ ਰੱਖੇਗਾ ਤਾਂ ਤੈਨੂੰ ਦੁਬਾਰਾ ਮਰਨਾ ਨਹੀਂ ਪਏਗਾ, 84 ਲੱਖ ਜੂਨ ਵਿੱਚ ਆਉਣਾ ਨਹੀਂ ਪਏਗਾ, ਤੈਨੂੰ ਜਮਾਂ ਦਾ ਕੋਈ ਭੈ ਨਹੀਂ ਰਹੇਗਾ। ਮਹਾ ਵਿਚਾਰ ਪੰਚ ਦੂਤੋਂ ਮੰਥ। ਕਹਿੰਦੇ ਹਨ, ਸਭ ਤੋਂ ਵੱਡਾ ਵਿਚਾਰ ਹੈ ਕਿ ਜਿਹੜੇ ਪੰਜ ਦੂਤ ਹਨ, ਇਹਨਾਂ ਨੂੰ ਮਾਰ, ਪੰਜਾਂ ਵਿਕਾਰਾਂ ਨੂੰ ਮਾਰ। ਪਰ ਇਹ ਕਿਵੇਂ ਮਰਨਗੇ? ਇਹਨਾਂ ਪੰਜਾਂ ਨੂੰ ਮਾਰਨ ਦਾ ਮਹਾਂਪੁਰਸ਼ਾਂ ਨੇ ਢੰਗ ਦੱਸਿਆ ਹੈ। ਇੱਕ ਸ਼ਾਹੂਕਾਰ ਦਾ ਲੜਕਾ ਸੀ, ਉਸਦੇ ਕੋਲ ਮਾਲ ਮੱਤਾ ਬਹੁਤ ਸੀ। ਉਹ ਆਪਣੇ ਪਿੰਡ ਦੇ ਮਿੱਤਰਾਂ ਨੂੰ ਕਹਿਣ ਲੱਗਾ ਕਿ ਮੈਂ ਫਲਾਣੇ ਥਾਂ ਤੇ ਜਾਣਾ ਹੈ ਕਾਰੋਬਾਰ ਲਈ ਤੇ ਤੁਸੀਂ ਕਦੇ ਮਿਲਣਾ ਨਹੀਂ। ਆਓ ਤੁਹਾਨੂੰ ਮੈਂ ਤੋਰ ਫੇਰ ਲਿਆਵਾਂ ਤੇ ਖਰਚਾ ਮੈਂ ਕਰਾਂਗਾ। ਜਦੋਂ ਫ੍ਰੀ ਦੇ ਖਰਚੇ ਦੀ ਗੱਲ ਚੱਲੀ ਤਾਂ ਉਸਦੇ ਤਿੰਨੇ ਮਿੱਤਰ ਤਿਆਰ ਹੋ ਗਏ। ਇੱਕ ਸੀ ਬ੍ਰਾਹਮਣਾਂ ਦਾ ਮੁੰਡਾ, ਇੱਕ ਜੱਟਾਂ ਦਾ ਮੁੰਡਾ ਸੀ ਤੇ ਇੱਕ ਭਈਆਂ ਦਾ ਮੁੰਡਾ। ਜਦੋਂ ਉਹ ਸਫ਼ਰ ਲਈ ਤੁਰ ਪਏ ਤੇ ਉਹਨਾਂ ਕੋਲ ਪੈਸੇ ਸਨ। ਭਈਆਂ ਦਾ ਮੁੰਡਾ ਜੱਟਾਂ ਦੇ ਮੁੰਡੇ ਨੂੰ ਕਹਿਣ ਲੱਗਾ ਕਿ ਵੇਖ ਲੈ, ਆਪਾਂ ਸਾਰੀ ਜ਼ਿੰਦਗੀ ਖੱਪਦੇ ਰਹੇ ਤੇ ਸਾਡੇ ਕੋਲ ਕੱਖ ਨਹੀਂ, ਪਰ ਇਸ ਬ੍ਰਾਹਮਣ ਦੇ ਮੁੰਡੇ ਕੋਲ ਬਹੁਤ ਪੈਸੇ ਹਨ। ਆਪਾਂ ਰਲ ਮਿਲ ਕੇ ਇਸ ਦਾ ਕੰਮ ਮੁਕਾ ਦਈਏ ਤੇ ਪੈਸੇ ਵੰਡ ਲਈਏ। ਜਦੋਂ ਭਈਆਂ ਦੇ ਮੁੰਡੇ ਨੇ ਸਲਾਹ ਦਿੱਤੀ ਤਾਂ ਜੱਟਾਂ ਦਾ ਮੁੰਡਾ ਕਹਿਣ ਲੱਗਾ, ਗੱਲ ਤਾਂ ਤੇਰੀ ਠੀਕ ਹੈ, ਪਰ ਆਪਾਂ ਬੰਦੇ ਅੱਧੋ ਅੱਧੀ ਹਾਂ, ਕਿਉਂਕਿ ਉਹ ਸ਼ਾਹੂਕਾਰ ਬ੍ਰਾਹਮਣ ਹੈ ਤੇ ਤੀਸਰਾ ਬੰਦਾ ਆਪਣੇ ਨਾਲ ਬ੍ਰਾਹਮਣ ਹੈ। ਜੇ ਆਪਾਂ ਹੱਥੋਂ ਹੱਥੀ ਹੋ ਗਏ ਤਾਂ ਉਹ ਵੀ ਦੋ ਜਾਣੇ ਹਨ, ਆਪਣੇ ਤੋਂ ਗੱਲ ਨਹੀਂ ਬਣਨੀ। ਮੈਂ ਦੂਜੇ ਬ੍ਰਾਹਮਣਾਂ ਦੇ ਮੁੰਡੇ ਨੂੰ ਪੁੱਛ ਲਵਾਂ, ਜੇ ਤਾਂ ਉਸਨੇ ਮਾੜਾ ਜਿਹਾ ਹੰਗਾਰਾ ਭਰਿਆ ਤਾਂ ਫਿਰ ਆਪਾਂ ਸੇਠ ਨੂੰ ਖਤਮ ਕਰ ਦੇਵਾਂਗੇ। ਜਿਹੜਾ ਉਹ ਸ਼ਾਹੂਕਾਰਾਂ ਦਾ ਬ੍ਰਾਹਮਣ ਸੀ, ਉਹ ਬੜਾ ਚੁਸਤ ਸੀ। ਉਸਨੇ ਉਹਨਾਂ ਨੂੰ ਘੁਸਰ-ਮੁਸਰ ਕਰਦਿਆਂ ਵੇਖ ਕੇ ਮਨ ਵਿੱਚ ਵਿਚਾਰ ਕੀਤੀ, ਮਨਾ ਉੱਠ ਚੱਲ, ਨਹੀਂ ਤਾਂ ਮਾਰਿਆ ਜਾਵੇਂਗਾ। ਉਸਨੇ ਬ੍ਰਾਹਮਣਾਂ ਦੇ ਮੁੰਡੇ ਨੂੰ ਅੱਡ ਕਰਕੇ ਆਖਿਆ ਕਿ ਆਪਾਂ ਤਾਂ ਜਾਤੀ ਭਰਾ ਹਾਂ, ਇਹ ਹਨ ਆਪਣੇ ਸਰਦਾਰ, ਇਹਨਾਂ ਤੋਂ ਬਿਨਾਂ ਆਪਾਂ ਆਨੇ ਦੇ ਨਹੀਂ, ਤੇ ਭਈਆਂ ਦਾ ਮੁੰਡਾ ਚੌਧਰੀ ਬਣ ਬੈਠਾ ਹੈ, ਉਸ ਨੂੰ ਦੋ ਮੁੱਕੀਆਂ ਮਾਰੋ ਤੇ ਪਿੰਡ ਨੂੰ ਭਜਾਓ। ਮੇਰੇ ਕੋਲ ਬਹੁਤ ਪੈਸੇ ਹਨ, ਆਪਾਂ ਵੰਡ ਵਰਤ ਕੇ ਖਾ ਪੀ ਲਵਾਂਗੇ। ਉਸਨੇ ਨੀਤੀ ਦੀ ਵਰਤੋਂ ਕਰਕੇ ਜੱਟਾਂ ਦੇ ਮੁੰਡੇ ਨੂੰ ਵੀ ਭਈਆਂ ਦੇ ਮੁੰਡੇ ਬਾਰੇ ਕਿਹਾ। ਉਹ ਭਰਮ ਵਿੱਚ ਪੈ ਕੇ ਕਹਿਣ ਲੱਗਾ, ਗੱਲ ਤਾਂ ਤੇਰੀ ਠੀਕ ਹੈ। ਉਹਨੇ ਭਈਆਂ ਦੇ ਮੁੰਡੇ ਨੂੰ ਦੋ ਮੁੱਕੀਆਂ ਧੌਣ 'ਚ ਮਾਰੀਆਂ ਤੇ ਉਸ ਨੂੰ ਭਜਾ ਦਿੱਤਾ। ਬਾਕੀ ਰਹਿ ਗਏ ਤਿੰਨ ਮੁੰਡੇ। ਬ੍ਰਾਹਮਣਾਂ ਦੇ ਮੁੰਡੇ ਨੇ ਵਿਚਾਰ ਕੀਤੀ ਕਿ ਮਨਾ, ਇਹ ਦੋਵੇਂ ਨਾ ਇਕੱਠੇ ਹੋ ਜਾਣ, ਮੇਰੇ ਕੋਲ ਫਿਰ ਵੀ ਤਗੜੇ ਹਨ। ਉਸਨੇ ਆਪਣੇ ਜਾਤੀ ਭਰਾ ਬ੍ਰਾਹਮਣ ਨੂੰ ਆਖਿਆ ਕਿ ਮਿੱਤਰਾ, ਆਪਾਂ ਤਾਂ ਬ੍ਰਾਹਮਣ ਭਰਾ ਭਰਾ ਹਾਂ, ਇਹ ਜੱਟ ਲੋਕ ਨਾ ਇਹਨਾਂ ਨੂੰ ਬੈਠਣ ਦਾ ਪਤਾ ਨਾ ਖਲੋਣ ਦਾ ਪਤਾ, ਆਪਾਂ ਇਹਨਾਂ ਤੋਂ ਕੀ ਲੈਣਾ ਹੈ? ਮੇਰੀ ਰਾਏ ਹੈ ਕਿ ਆਪਾਂ ਦੋਨੋਂ ਜਾਣੇ ਅੱਧੋ ਅੱਧੀ ਕਰ ਲਵਾਂਗੇ ਤੇ ਇਸ ਨੂੰ ਜਾਨੋਂ ਮਾਰ ਦਈਏ।
ਕਹਿਣ ਲੱਗਾ, ਗੱਲ ਤਾਂ ਤੇਰੀ ਠੀਕ ਹੈ। ਦੂਜੇ ਨੂੰ ਵੀ ਮਾਰ ਕੁੱਟ ਕੇ ਨਸਾ ਦਿੱਤਾ। ਉਹ ਦੂਜਾ ਬ੍ਰਾਹਮਣ ਬੜਾ ਔਖਾ ਕਿ ਮੈਂ ਕਿਸ ਗੱਲੋਂ ਡਰ ਰਿਹਾ ਹਾਂ। ਜਦੋਂ ਨਗਰ ਦੇ ਕੋਲ ਆਇਆ ਤਾਂ ਬ੍ਰਾਹਮਣਾਂ ਦੇ ਮੁੰਡੇ ਸ਼ਾਹੂਕਾਰ ਨੇ ਰੌਲਾ ਪਾ ਦਿੱਤਾ ਕਿ ਮੇਰੇ ਪਿੱਛੇ ਠੱਗ ਲੱਗੇ ਹਨ, ਦੋ ਪਿੱਛੇ ਭੱਜ ਗਏ ਹਨ ਤੇ ਇਹ ਮੇਰਾ ਖਹਿੜਾ ਨਹੀਂ ਛੱਡਦਾ, ਮੇਰੀ ਮਦਦ ਕਰੋ। ਜਦੋਂ ਉਸਨੇ ਇਹ ਗੱਲ ਕਹੀ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਸ਼ਾਹੂਕਾਰ ਬ੍ਰਾਹਮਣ ਦੀ ਮਦਦ ਕੀਤੀ ਤਾਂ ਤੀਜਾ ਵੀ ਨੱਸ ਗਿਆ। ਇਸੇ ਪ੍ਰਕਾਰ ਗੁਰਮੁਖ ਪਿਆਰਿਓ, ਸੰਸਾਰ ਜੰਗਲ ਵਰਗਾ ਹੈ। ਸਾਨੂੰ ਰੋਕਣ ਵਾਸਤੇ ਕਿਤੇ ਕਾਮ ਤਿਆਰ ਹੈ, ਕਿਤੇ ਕ੍ਰੋਧ ਤਿਆਰ ਹੈ, ਕਿਤੇ ਲੋਭ ਦਾ ਬੋਲਬਾਲਾ ਹੈ, ਕਿਤੇ ਰਜੋਗੁਣ ਦਾ ਪ੍ਰਭਾਵ ਹੈ, ਕਿਤੇ ਤਮੋਗੁਣ ਦੀ ਚਰਚਾ ਹੈ ਤੇ ਕਿਤੇ ਸਤੋਗੁਣ ਹੈ। ਜਿਹੜੀ ਸਤਿਗੁਰੂ ਪਾਤਸ਼ਾਹ ਨੇ ਪੰਕਤੀ ਉਚਾਰੀ ਹੈ, ਮਹਾਵਿਚਾਰ ਪੰਚ ਦੂਤ ਮੰਥ, ਉਸ ਪਰਮਾਤਮਾ ਦੀ ਵਿਚਾਰ ਕਰਕੇ ਇਹਨਾਂ ਪੰਜਾਂ ਦੂਤਾਂ ਨੂੰ ਆਪਣੇ ਵਿੱਚੋਂ ਕੱਢ ਦੇ। ਆਪਣੇ ਚੰਗੇ ਵਿਚਾਰਾਂ ਨਾਲ ਇਹਨਾਂ ਨੂੰ ਹੌਲੀ-ਹੌਲੀ ਕੱਢ ਦੇ। ਸਾਰਿਆਂ ਤੋਂ ਪਹਿਲਾ ਤਰੀਕਾ ਕੀ ਹੈ? ਸਤੋਗੁਣ ਬ੍ਰਾਹਮਣ ਹੈ, ਰਜੋਗੁਣ ਜੱਟਾਂ ਦਾ ਮੁੰਡਾ ਹੈ ਤੇ ਭਈਆਂ ਦਾ ਮੁੰਡਾ ਤਮੋਗੁਣ ਹੈ। ਸਾਰਿਆਂ ਤੋਂ ਪਹਿਲਾਂ ਅਸੀਂ ਆਪਣੇ ਅੰਦਰੋਂ ਤਮੋਗੁਣ ਨੂੰ ਭਜਾਉਣ ਦਾ ਯਤਨ ਕਰੀਏ। ਤਮੋਗੁਣ ਨੂੰ ਭਜਾਉਣ ਦਾ ਮਤਲਬ ਹੈ ਕਿ ਆਪਾਂ ਨੀਂਦ ਨੂੰ ਘਟਾਉਣ ਦਾ ਯਤਨ ਕਰੀਏ, ਕਿਉਂਕਿ ਨੀਂਦ ਤਮੋਗੁਣ ਦੀ ਨਿਸ਼ਾਨੀ ਹੈ। ਆਪਾਂ ਖਾਣ ਲੱਗਿਆਂ ਚੰਗੇ ਮਾੜੇ ਦੀ ਵਿਚਾਰ ਨਹੀਂ ਕਰਦੇ। ਇਹ ਵਿਚਾਰ ਕਰਕੇ ਆਪਣੀ ਖੁਰਾਕ ਨੂੰ ਸ਼ੁੱਧ ਤੇ ਪਵਿੱਤਰ ਬਣਾਈਏ। ਇਸ ਨਾਲ ਤਮੋਗੁਣ ਤੋਂ ਛੁਟਕਾਰਾ ਮਿਲ ਸਕਦਾ ਹੈ। ਭਾਵੇਂ ਆਪਾਂ ਚੰਗਾ ਖਾਣ ਪੀਣ ਲੱਗ ਪਈਏ, ਭਾਵੇਂ ਨੀਂਦ ਦਾ ਤਿਆਗ ਕਰ ਦਈਏ, ਪਰ ਮਨ ਵਿੱਚ ਇਹ ਸੰਸਕਾਰ ਬਣਿਆ ਰਹਿੰਦਾ ਹੈ ਕਿ ਮੇਰੀ ਪੁੱਛ ਪੜਤਾਲ ਚਾਹੀਦੀ ਹੈ, ਮੈਂ ਕੁਛ ਹਾਂ। ਇਸ ਤੋਂ ਬਾਅਦ ਜਿਹੜੀ ਤੇਰੇ ਅੰਦਰ ਚੌਧਰ ਦੀ ਭੁੱਖ ਹੈ, ਪਹਿਲਾਂ ਤਾਂ ਆਪਣੇ ਆਪ ਦਾ ਸੁਧਾਰ ਕਰ, ਨੀਂਦ ਤੇ ਕੰਟਰੋਲ ਕਰ। ਇਹ ਹੈ ਤਮੋਗੁਣ। ਜਿਹੜਾ ਮਨ ਵਿੱਚ ਚੌਧਰ ਦੀ ਲਾਲਸਾ ਹੈ ਕਿ ਮੈਂ ਕੁਛ ਹੋਵਾਂ ਜਾਂ ਕੁਰਸੀ ਦੀ ਭੁੱਖ, ਇਸ ਨੂੰ ਕਹਿੰਦੇ ਹੈ ਰਜੋਗੁਣ। ਰਜੋਗੁਣ ਦਾ ਵੀ ਤਿਆਗ ਕਰ। ਆਮ ਇਹ ਹੁੰਦਾ ਹੈ ਕਿ ਕਈ ਬੰਦੇ ਸਿਆਸੀ ਵੀ ਨਹੀਂ, ਉਹਨਾਂ ਦਾ ਖਾਣ ਪੀਣ ਵੀ ਚੰਗਾ ਹੈ, ਪਰ ਮਨ ਵਿੱਚ ਜੋ ਸੰਸਕਾਰ ਬਣਿਆ ਰਹਿੰਦਾ ਹੈ ਕਿ ਮੈਂ ਬੜਾ ਧਾਰਮਿਕ ਹਾਂ, ਮੇਰੇ ਵਰਗਾ ਨੇਮੀ ਬੰਦਾ ਕੋਈ ਨਹੀਂ, ਜਿੰਨਾ ਚਿਰ ਮੈਂ ਸਾਡੇ ਨਾਲ ਹੈ, ਓਨਾ ਚਿਰ ਗੁਰੂ ਪਿਆਰਿਓ ਪ੍ਰਭੂ ਦੀ ਪ੍ਰਾਪਤੀ ਨਹੀਂ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਹੌਲੀ-ਹੌਲੀ ਇਹ ਜਿਹੜੇ ਪੰਜ ਵਿਕਾਰ ਹੈ, ਇਹਨਾਂ ਨੂੰ ਰਿੜਕ ਰਿੜਕ ਕੇ ਆਪਣੇ ਵਿਚਾਰ ਦੀ ਮਧਾਣੀ ਦੇ ਨਾਲ ਬਾਹਰ ਕੱਢ ਕੇ ਖਤਮ ਕਰ। ਤਉ ਸਰਨਾਈ ਪੂਰਨ ਨਾਥ, ਜੰਤ ਆਪਣੇ ਕੋ ਦੀਜੇ ਹਾਥ। ਪਰਿਪੂਰਨ ਪਰਮਾਤਮਾ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ, ਭਾਵੇਂ ਚੰਗੇ ਹਾਂ, ਭਾਵੇਂ ਮਾੜੇ ਹਾਂ, ਪਰ ਤੇਰੇ ਬਣਾਏ ਹਾਂ। ਇਸ ਵਜ੍ਹਾ ਕਰਕੇ ਆਪਣੇ ਹੱਥ ਦੇ ਕੇ ਕਿਰਪਾ ਕਰੋ ਤੇ ਸਾਡੀ ਰੱਖਿਆ ਕਰੋ। ਗੁਰਦੇਵ ਕਹਿੰਦੇ ਹਨ ਕਿ ਭਾਈ ਜਿਹੜੀਆਂ 2.5 ਸਿਮਰਤੀਆਂ, 6 ਸ਼ਾਸਤਰ, 4 ਵੇਦ ਅਤੇ 8 ਪੁਰਾਣ ਹਨ, ਇਹ ਸਾਰੇ ਦੇ ਸਾਰੇ ਗ੍ਰੰਥ ਪਰਮਾਤਮਾ ਦੀ ਚਰਚਾ ਕਰਦੇ ਹਨ। ਅੱਜ ਦੇ ਜ਼ਮਾਨੇ ਵਿੱਚ ਖਾਸ ਕਰਕੇ ਲੋਕੀ ਜਾਣਦੇ ਹਨ ਕਿ ਤਾਸ਼ ਦੇ ਵਿੱਚ ਵੱਖ-ਵੱਖ ਪੱਤੇ ਹੁੰਦੇ ਹਨ, ਗੋਲਾ, ਬੇਗੀ, ਬਾਦਸ਼ਾਹ, ਦੁੱਕੀ, ਤਿੱਕੀ, ਚੌਕੀ ਆਦਿਕ। ਫਿਰ ਉਹਨਾਂ ਵਿੱਚ ਚਾਰ ਰੰਗ ਹੁੰਦੇ ਹਨ। ਉਹਨਾਂ ਵਿੱਚੋਂ ਸਾਰਿਆਂ ਤੋਂ ਜ਼ਿਆਦਾ ਕੀਮਤੀ ਹੈ ਹੁਕਮ ਦਾ ਯੱਕਾ। ਇਹ ਸਾਰਿਆਂ ਪੱਤਿਆਂ ਤੋਂ ਤਗੜਾ ਹੈ, ਸਾਰਿਆਂ ਪੱਤਿਆਂ ਨੂੰ ਮਾਤ ਪਾ ਦਿੰਦਾ ਹੈ। ਹੁਕਮ ਦਾ ਯੱਕਾ, ਉਸਦੇ ਉੱਤੇ ਇੱਕ ਅੰਕ ਹੈ।
ਪਰ ਉਹ ਬਾਕੀ ਯੱਕਿਆਂ ਨਾਲੋਂ ਤਕੜਾ ਹੈ, ਕਿਉਂਕਿ ਅੰਕ ਉਸਦੇ ਉੱਤੇ ਇੱਕ ਹੈ। ਸੰਤ ਬਾਬਾ ਕਰਤਾਰ ਸਿੰਘ ਨੇ ਇਸ ਦਾ ਅਰਥ ਇਹ ਕੀਤਾ ਸੀ ਕਿ ਜਿਵੇਂ ਹੁਕਮ ਦਾ ਯੱਕਾ ਸਾਰਿਆਂ ਨਾਲੋਂ ਤਗੜਾ ਹੈ, ਇਸ ਪ੍ਰਕਾਰ ਤੁਸੀਂ ਇੱਕ ਪਰਮਾਤਮਾ ਦੇ ਹੁਕਮ ਵਿੱਚ ਆ ਜਾਓਗੇ, ਸਾਰਿਆਂ ਨਾਲੋਂ ਤਗੜੇ ਹੋ ਜਾਓਗੇ। ਮੇਰੇ ਪਾਤਸ਼ਾਹ ਕਹਿੰਦੇ ਹਨ, ਭਾਈ, ਜਿਹੜੀਆਂ ਸਿਮਰਤੀਆਂ ਹਨ, ਜਿਹੜੇ ਸ਼ਾਸਤਰ ਹਨ, ਵੇਦ ਹਨ, ਪੁਰਾਣ ਹਨ, ਉਹ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਹੀ ਜ਼ਿਕਰ ਕਰਦੇ ਹਨ। ਇਸੇ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਸ਼ਾਸਤਰਾਂ ਨੂੰ ਮੰਨਣ ਵਾਲੇ ਸਨ। ਇੱਕ ਜਤੀ ਸੀ ਲਛਮਣ। ਲਛਮਣ ਵਿਆਹਿਆ ਸੀ ਤੇ ਉਸਦੇ ਦੋ ਪੁੱਤਰ ਸਨ। ਰਾਮ ਦਾ ਭਰਾ ਲਛਮਣ। ਉਹਨਾਂ ਦੀ ਪਤਨੀ ਸੀ ਉਰਮਿਲਾ, ਪੁੱਤਰ ਦਾ ਨਾਮ ਸੀ ਤਖ। ਵਿਦਵਾਨ ਪੁਰਸ਼ ਪੁੱਛਦੇ ਹਨ ਕਿ ਉਹ ਵਿਆਹਿਆ ਹੋਣ ਦੇ ਬਾਵਜੂਦ ਯਤੀ ਕਿਵੇਂ ਸੀ? ਇੱਕ ਬੜਾ ਅਹਿਮ ਨੁਕਤਾ ਹੈ। ਉਸ ਦਾ ਮੇਨ ਕਾਰਨ ਇਹ ਹੈ ਕਿ ਆਪਣੀ ਪਤਨੀ ਤੋਂ ਬਿਨਾਂ ਲਛਮਣ ਦੇ ਮਨ ਵਿੱਚ ਕਦੀ ਕਿਸੇ ਹੋਰ ਇਸਤਰੀ ਦਾ ਖਿਆਲ ਨਹੀਂ ਆਇਆ। ਉਸ ਨੂੰ ਗੁਰੂ ਪਾਤਸ਼ਾਹ ਨੇ ਗੁਰੂ ਘਰ ਵਿੱਚ ਪਰਮ ਮਹਾਨ ਦੀ ਪਦਵੀ ਦਿੱਤੀ ਹੈ। ਇਸੇ ਤਰ੍ਹਾਂ ਭਾਈ ਪਾਰੋ ਜੀ ਨੂੰ ਗੁਰੂ ਘਰ ਵਿੱਚ ਪਰਮ ਮਹਾਨ ਦੀ ਪਦਵੀ ਮਿਲੀ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਪਾਰੋ, ਸਾਡੇ ਕੋਲੋਂ ਕੁਝ ਨਾ ਕੁਝ ਮੰਗ ਲੈ। ਕਹਿਣ ਲੱਗਾ, ਪਾਤਸ਼ਾਹ, ਮੰਗਣ ਵਾਲੀ ਕੋਈ ਚੀਜ਼ ਹੀ ਨਹੀਂ ਤੇ ਗੱਲ ਬੜੀ ਅਜੀਬੋ ਗਰੀਬ ਹੈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹਨ, ਮੰਗ ਲੈ। ਤੇ ਭਾਈ ਪਾਰੋ ਜੀ ਕਹਿੰਦੇ ਹਨ, ਪਾਤਸ਼ਾਹ, ਮੰਗਣ ਵਾਲੀ ਕੋਈ ਚੀਜ਼ ਹੀ ਨਹੀਂ ਰਹਿ ਗਈ। ਤੇ ਸਿੱਖਾਂ 'ਚ ਵਿਚਾਰ ਪੈ ਗਈ ਕਿ ਭਾਈ ਪਾਰੋ ਨੇ ਇਹ ਕੀ ਕਹਿ ਦਿੱਤਾ ਕਿ ਭਲਾ ਗੁਰੂ ਘਰ ਵਿੱਚ ਮੰਗਣ ਵਾਲੀ ਕੋਈ ਚੀਜ਼ ਨਹੀਂ, ਕਿੰਨਾ ਹੰਕਾਰੀ ਬੰਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਉਹਨਾਂ ਦੀ ਅਵਸਥਾ ਨੂੰ ਭਾਂਪ ਕੇ ਕਹਿਣ ਲੱਗੇ, ਭਾਈ ਪਾਰੋ, ਤੇਰੇ ਸਿੱਖ ਭਰਾਵਾਂ ਨੇ ਸ਼ੰਕਾ ਕੀਤਾ ਹੈ ਤੇਰੇ ਇਸ ਬੇਨਤੀ ਕਰਨ ਦੇ ਉੱਪਰ ਕਿ ਮੰਗਣ ਵਾਲੀ ਕੋਈ ਚੀਜ਼ ਹੀ ਨਹੀਂ। ਉਹ ਕਹਿਣ ਲੱਗਾ, ਪਾਤਸ਼ਾਹ, ਗੁਰੂ ਨਾਨਕ ਦੇ ਘਰ ਵਿੱਚ ਸਿੱਖੀ ਸਭ ਤੋਂ ਮਹਾਨ ਹੈ ਤੇ ਤੁਸਾਂ ਮੇਰੇ ਤੇ ਕਿਰਪਾ ਕੀਤੀ ਹੈ, ਮੈਨੂੰ ਸਿੱਖੀ ਬਖਸ਼ੀ ਹੈ। ਮੈਨੂੰ ਇਸ ਤੋਂ ਅੱਗੇ ਮੰਗਣ ਦੀ ਕੋਈ ਲੋੜ ਪ੍ਰਤੀਤ ਹੀ ਨਹੀਂ ਹੁੰਦੀ। ਆਪਾਂ ਆਪਣੇ ਅੰਦਰ ਝਾਤੀ ਮਾਰੀਏ, ਆਪਾਂ ਸਿੱਖੀ ਨਹੀਂ ਮੰਗਦੇ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸੰਤਾਂ ਦੀ ਗਿਣਤੀ ਵੱਧ ਰਹੀ ਹੈ ਤੇ ਸਿੱਖਾਂ ਦੀ ਗਿਣਤੀ ਘਟੀ ਜਾਂਦੀ ਹੈ। ਗੁਰਸਿੱਖੀ ਬੜੀ ਮਹਾਨ ਹੈ। ਗੁਰੂ ਕਿਰਪਾ ਕਰੇ ਸਾਨੂੰ ਗੁਰਸਿੱਖੀ ਨੂੰ ਸਮਝਣ ਦੀ ਜਾਚ ਆ ਜਾਵੇ। ਮੇਰੇ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖੋ, ਇਸ ਦੁਨੀਆ ਦੇ ਵਿੱਚ ਬਹੁਤ ਵਿਰਲੇ ਲੋਕ ਹਨ ਜਿਹੜੇ ਕੇਵਲ ਤੇ ਕੇਵਲ ਨਾਮ ਦੀ ਮੰਗ ਕਰਦੇ ਹਨ। ਆਪਾਂ ਪਦਾਰਥਾਂ ਦੀ ਮੰਗ ਕਰਦੇ ਹਾਂ, ਸਾਨੂੰ ਕਿਵੇਂ ਮੰਗਣਾ ਚਾਹੀਦਾ ਹੈ? ਸਾਰਿਆਂ ਤੋਂ ਔਖਾ ਕੰਮ ਹੈ ਆਪਣੇ ਮੂੰਹ ਤੇ ਆਪਣੀ ਨਿੰਦਿਆ ਤੇ ਦੂਜੇ ਦੀ ਵਡਿਆਈ ਸੁਣਨੀ। ਸਾਡੇ ਕੋਲ ਕੋਈ ਚਮਚਾ ਆ ਕੇ ਬੈਠ ਜਾਏ, ਸਾਨੂੰ ਗੁੰਮਰਾਹ ਕਰੀ ਜਾਂਦਾ ਹੈ, ਤੁਹਾਡੇ ਵਰਗਾ ਤਾਂ ਨੇਮੀ ਬੰਦਾ ਕੋਈ ਨਹੀਂ। ਅਸੀਂ ਫੁੱਲ ਫੁੱਲ ਕੇ ਬੈਠਦੇ ਹਾਂ। ਜਿਵੇਂ ਜਿਵੇਂ ਉਹ ਨਿੰਦਕ ਬੰਦਾ ਕਿਸੇ ਦੀ ਨਿੰਦਿਆ ਕਰਦਾ ਹੈ, ਸਾਨੂੰ ਬੜਾ ਚੰਗਾ ਲੱਗਦਾ ਹੈ। ਦੂਜਿਆਂ ਦੀ ਨਿੰਦਿਆ ਤੇ ਆਪਣੀ ਵਡਿਆਈ ਸੁਣ ਕੇ ਬੰਦਾ ਬੜਾ ਖੁਸ਼ ਹੁੰਦਾ ਹੈ। ਤਾਂ ਹੀ ਗੁਰਦੇਵ ਕਹਿੰਦੇ ਹਨ, ਅਰਦਾਸ ਕਰਿਆ ਕਰ, ਮੋਹਿ ਨਿਰਗੁਣ ਗੁਣ ਕਿਛੂ ਨਾਹੀ। ਹੇ ਪਰਿਪੂਰਨ ਪਰਮਾਤਮਾ, ਮੇਰੇ ਪੱਲੇ ਕੋਈ ਗੁਣ ਨਹੀਂ, ਮੈਂ ਗੁਣਾਂ ਤੋਂ ਹੀਣਾ ਹਾਂ। ਸਾਨੂੰ ਜਿਹੜੀ ਦਾਤ ਮਿਲ ਗਈ ਹੈ, ਉਸ ਦਾ ਆਪਾਂ ਮਾਣ ਨਾ ਕਰੀਏ। ਇਹ ਕਿਹਾ ਕਰੀਏ, ਵਾਹਿਗੁਰੂ, ਇਹ ਸਾਰਾ ਕੁਝ ਤੇਰੀ ਦ੍ਰਿਸ਼ਟੀ ਕਰਕੇ ਹੈ। ਜਿਹੜੇ ਇਹ ਰਹਿਮਤਾਂ ਦੇ ਖਜ਼ਾਨੇ ਹਨ, ਪਦਾਰਥ ਹਨ, ਇਹ ਸਾਰੇ ਦੇ ਸਾਰੇ ਤੇਰੀ ਰਹਿਮਤ ਕਰਕੇ, ਤੇਰੀ ਮਿਹਰ ਕਰਕੇ ਹਨ। ਮੈਂ ਤੇਰਾ ਨਿਮਾਣਾ ਸਿੱਖ ਹਾਂ, ਤਾਂ ਮੇਰੀ ਇੱਕ ਮੰਗ ਹੈ ਕਿ ਮੈਨੂੰ ਆਪਣੀ ਸੇਵਾ ਬਖਸ਼।
ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨਾ ਲਾਏ ਚਿੱਤ, ਮਿੱਟੀ ਪਈ ਅਤੁੱਲ ਵੀ, ਕੋਇ ਨਾ ਹੋਸੀ ਮਿੱਤ। ਭਾਵੇਂ ਤੇਰਾ ਨੌ ਮੰਜ਼ਲਾ ਮਕਾਨ ਹੈ, ਪਰ ਇਸ ਮਕਾਨ ਨੇ ਤੇਰੀ ਅੱਗੇ ਸਹਾਇਤਾ ਨਹੀਂ ਕਰਨੀ। ਗੁਰੂ ਕਿਰਪਾ ਕਰੇ, ਕਿਤੇ ਸਾਨੂੰ ਸੇਵਾ ਕਰਨ ਦੀ ਮੱਤ ਆ ਜਾਏ। ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰੂ ਕੇ ਸਿੱਖਾ, ਗੁਰੂ ਕੋਲੋਂ ਸੇਵਾ ਮੰਗਿਆ ਕਰ। ਕਰ ਕਿਰਪਾ ਦੀਜੇ ਗੁਰਦੇਵ, ਮੇਰੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਸੇਵਾ ਦਿਓ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਆਪਾਂ ਰੋਜ਼ ਪੜ੍ਹਦੇ ਹਾਂ, ਬਾਬਾ ਲਹਿਣਾ ਜੀ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਖੇਤਾਂ ਚੋਂ ਨਦੀਨ ਚੁੱਕਿਆ। ਨਵੇਂ ਕੱਪੜੇ, ਗਿੱਲਾ ਨਦੀਨ ਤੇ ਚਿੱਕੜ ਦੇ ਨਾਲ ਸਾਰੇ ਕੱਪੜੇ ਭਿੱਜ ਗਏ। ਮਾਤਾ ਸੁਲੱਖਣੀ ਕਹਿੰਦੀ ਹੈ, ਸੁਆਮੀ ਜੀ, ਲਹਿਣਾ ਜੀ ਹੁਣੇ ਖਡੂਰ ਤੋਂ ਆਏ ਸਨ, ਤੁਸੀਂ ਉਹਨਾਂ ਨੂੰ ਗਿੱਲਾ ਨਦੀਨ ਚੁਕਾ ਦਿੱਤਾ, ਇਹਨਾਂ ਦੇ ਕੱਪੜੇ ਖਰਾਬ ਕਰ ਦਿੱਤੇ। ਮੇਰੇ ਪਾਤਸ਼ਾਹ ਕਹਿਣ ਲੱਗੇ, ਇਹ ਨਦੀਨ ਦੀ ਪੰਡ ਨਹੀਂ, ਇਹ ਦੀਨ ਦੁਨੀਆ ਦਾ ਛਤਰ ਹੈ। ਪਰ ਇਹ ਗੱਲ ਬਣੀ ਕਦੋਂ? ਜਦੋਂ ਭਾਈ ਲਹਿਣਾ ਜੀ ਨੇ ਬਿਨਾਂ ਕਿਸੇ ਵਿਚਾਰ ਤੋਂ ਨਦੀਨ ਦੀ ਪੰਡ ਨੂੰ ਆਪਣੇ ਸਿਰ ਤੇ ਚੁੱਕ ਲਿਆ। ਗੁਰੂ ਰਾਮਦਾਸ ਜੀ ਨੇ 12 ਸਾਲ ਨਿਰੰਤਰ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ। ਸੇਵਾ ਤੋਂ ਖੁਸ਼ ਹੋ ਕੇ ਮੇਰੇ ਪਾਤਸ਼ਾਹ ਨੇ ਬਚਨ ਕੀਤੇ, ਗੁਰੂ ਅਮਰਦਾਸ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਿਰ। ਸਾਡੀ ਕੌਮ ਵਿੱਚ ਕਪੂਰ ਸਿੰਘ ਨਾਮ ਦੇ ਗੁਰਸਿੱਖ ਨੇ ਘੋੜਿਆਂ ਦੀ ਲਿੱਦ ਦੀ ਸੇਵਾ ਕੀਤੀ ਤਾਂ ਉਸ ਨੂੰ ਕੌਮ ਦੇ ਨਵਾਬ ਦੀ ਪਦਵੀ ਦਿੱਤੀ। ਗੁਰੂ ਕਿਰਪਾ ਕਰੇ, ਸਾਡੇ ਅੰਦਰ ਵੀ ਸੇਵਾ ਦੀ ਇਹ ਭਾਵਨਾ ਆ ਜਾਵੇ। ਗੁਰੂ ਮਹਾਰਾਜ ਨੇ ਪਰਮਾਤਮਾ ਦਾ ਚਿੰਤਨ ਕਰਕੇ ਸਾਨੂੰ ਦ੍ਰਿਸ਼ਟਾਂਤ ਦਿੱਤਾ ਹੈ। ਕਹਿੰਦੇ ਹਨ ਕਿ ਉੱਚੇ ਥਾਂ ਤੇ ਰਹਿਣ ਵਾਲੇ ਜੋ ਬੱਦਲ ਹਨ, ਜਦੋਂ ਵਸਣ ਦਾ ਨਿਰਣਾ ਕਰਦੇ ਹਨ ਤਾਂ ਜ਼ਮੀਂਦਾਰ ਪਾਣੀ ਦੇ ਖੜ੍ਹੇ ਹੋਣ ਵਾਸਤੇ ਆਪਣੀਆਂ ਵੱਟਾਂ ਨੂੰ ਉੱਚੀਆਂ ਕਰਦੇ ਹਨ। ਗੁਰੂ ਰੂਪ ਬੱਦਲ ਜਦੋਂ ਵਸਣ ਦਾ ਨਿਰਣਾ ਕਰੇ ਤਾਂ ਜਗਿਆਸੂ ਨੂੰ ਚਾਹੀਦਾ ਹੈ ਕਿ ਆਪਣੇ ਅੰਤਸ਼ ਘਰ ਰੂਪੀ ਚੇਤ ਦੀਆਂ ਸਾਧਨਾ ਰੂਪੀ ਵੱਟਾਂ ਨੂੰ ਉੱਚੀਆਂ ਕਰ ਲਵੇ। ਬਰਸਨਾ ਤਾਂ ਬਰਸ ਘਣਾ, ਬਹੁੜ ਬਸਰੇ ਕਾਹੇ। ਉਸ ਮੌਕੇ ਜਗਿਆਸੂ ਨੂੰ ਇਸ ਤਰ੍ਹਾਂ ਅਰਦਾਸ ਕਰਨੀ ਚਾਹੀਦੀ ਹੈ ਕਿ ਹੇ ਵਾਹਿਗੁਰੂ, ਜੇਕਰ ਤੂੰ ਬਹੁਤਾ ਵਰ੍ਹਨਾ ਹੈ ਤਾਂ ਹੁਣੇ ਹੀ ਵਰ੍ਹ ਲੈ, ਫੇਰ ਵਸਣਾ ਕਿਸ ਕੰਮ? ਭਾਵ ਜਦੋਂ ਮੇਰੀ ਜ਼ਿੰਦਗੀ ਦਾ ਸਮਾਂ ਲੰਘ ਗਿਆ ਤਾਂ ਫਿਰ ਕੀ ਫਾਇਦਾ? ਹੁਣ ਮੇਰੇ ਤੇ ਕਿਰਪਾ ਕਰ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹਨ, ਮੈਂ ਉਹਨਾਂ ਗੁਰਮੁਖਾਂ ਤੋਂ ਸਦਕੇ ਜਾਵਾਂ, ਕੁਰਬਾਨ ਜਾਵਾਂ, ਜਿਨ੍ਹਾਂ ਨੇ ਗੁਰੂ ਦੇ ਦੁਆਰਾ ਮਨ ਦੇ ਵਿੱਚ ਇਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ। ਅਸੀਂ ਬੇਨਤੀ ਕਰੀਏ ਕਿ ਹੇ ਵਾਹਿਗੁਰੂ, ਸਾਡੀ ਤੁਹਾਡੇ ਅੱਗੇ ਬੇਨਤੀ ਹੈ, ਕਿਉਂਕਿ ਤੂੰ ਸੱਚਾ ਹੈ ਤੇ ਸਾਡਾ ਮਾਲਕ ਹੈ, ਤੂੰ ਸਦੀਵੀ ਹੈ, ਤੂੰ ਸਦਾ ਹੀ ਰੱਖਿਆ ਕਰਨ ਵਾਲਾ ਹੈ। ਇਸ ਲਈ ਮੈਂ ਤੇਰਾ ਧਿਆਨ ਧਰਦਾ ਹਾਂ। ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਸਾਰਿਆਂ ਵਿੱਚ ਤੇਰੀ ਜੋਤ ਹੈ। ਜੋ ਦਾਸ ਤੇਰੇ ਕੀ ਨਿੰਦਾ ਕਰੇ, ਤਿਸ ਮਾਰ ਪਚਾਈ। ਮਾਲਕ ਕਹਿੰਦੇ ਹਨ, ਜੋ ਤੇਰੇ ਪਿਆਰਿਆਂ ਦੀ ਨਿੰਦਾ ਕਰਦਾ ਹੈ ਤਾਂ ਉਸ ਨੂੰ ਮਾਰ ਕੇ ਤਬਾਹ ਕਰ ਦਿੰਦਾ ਹੈ। ਜਿਹੜੇ ਪ੍ਰਭੂ ਦੇ ਪਿਆਰੇ ਹਨ, ਜਿਹੜੇ ਉਹਨਾਂ ਦੀ ਵਿਰੋਧਤਾ ਕਰਦੇ ਹਨ, ਪਰਮਾਤਮਾ ਆਪਣੇ ਪਿਆਰਿਆਂ ਦੀ ਨਿੰਦਿਆ ਨੂੰ ਬਰਦਾਸ਼ਤ ਨਹੀਂ ਕਰਦਾ, ਉਹਨਾਂ ਨਿਕੰਮਿਆਂ ਨੂੰ ਮਾਫ ਨਹੀਂ ਕਰਦਾ। ਚਿੰਤਾ ਛੱਡ ਅਚਿੰਤ ਰਹਿ, ਨਾਨਕ ਲਗ ਪਾਈ।
ਇੱਥੇ ਸਤਿਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖਾ, ਤੂੰ ਫਿਕਰ ਨਾ ਕਰ, ਬੇਫਿਕਰਾ ਬਣ। ਕਈ ਲੋਕ ਕਹਿੰਦੇ ਹਨ, ਮੈਂ ਕਮਾਈ ਕਰਦਾ ਹਾਂ, ਮੇਰੀ ਔਲਾਦ ਦੀ ਬੜੀ ਮਾੜੀ ਹਾਲਤ ਹੋਣੀ ਹੈ, ਬੱਚੇ ਕੱਖ ਨਹੀਂ ਕਰਦੇ। ਇਹ ਬਹੁਤ ਸਾਰੇ ਲੋਕਾਂ ਦਾ ਵਹਿਮ ਹੈ ਕਿ ਪਤਾ ਨਹੀਂ ਸਾਡੇ ਕਰਕੇ ਉਹਨਾਂ ਨੂੰ ਖਾਣ ਨੂੰ ਮਿਲਦਾ ਹੈ। ਪਰ ਗੁਰੂ ਪਾਤਸ਼ਾਹ ਤਾਂ ਕਹਿੰਦੇ ਹੈ ਕਿ ਤੂੰ ਫਿਕਰ ਨਾ ਕਰ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਜਲ ਮਹਿ ਜੰਤ ਉਪਾਇਅਨ, ਤਿਨ ਆਪੀ ਰੋਜੀ ਦੇ। ਓਥੇ ਹੱਟ ਨ ਚੱਲਈ, ਨਾ ਕੋ ਕਿਰਸ ਕਰੇ। ਇਸੇ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ ਚਿੰਤਾ ਛੱਡ, ਅਚਿੰਤ ਰਹੋ, ਤੂੰ ਫਿਕਰ ਛੱਡ ਕੇ ਬੇਫਿਕਰਾ ਬਣ। ਪਰ ਇੱਕ ਗੱਲ ਦਾ ਖਿਆਲ ਰੱਖੀਂ ਕਿ ਕੰਮ ਕਰਦੇ ਰਹਿਣਾ ਹੈ। ਨਾਨਕ ਲਗ ਪਾਈ। ਮੇਰੇ ਪਾਤਸ਼ਾਹ ਕਹਿੰਦੇ ਹਨ, ਤੂੰ ਇਉਂ ਕਰ, ਨਿਮਾਣਾ ਬਣ ਕੇ ਪਰਮਾਤਮਾ ਦੇ ਚਰਨੀਂ ਲੱਗ ਕੇ ਬੇਫਿਕਰਾ ਹੋ ਜਾ, ਤੇਰਾ ਫਿਕਰ ਪਰਮਾਤਮਾ ਕਰੇਗਾ। ਸੋ ਗੁਰੂ ਬਾਬਾ ਸਾਡੇ ਤੇ ਕਿਰਪਾ ਕਰੇ। ਅਸੀਂ ਕਬਰਾਂ ਦੇ ਪੈਰਾਂ ਨੂੰ ਛੱਡੀਏ, ਅਸੀਂ ਮੜ੍ਹੀਆਂ ਦੇ ਪੈਰਾਂ ਨੂੰ ਛੱਡੀਏ, ਅਸੀਂ ਬੰਦਿਆਂ ਦੇ ਪੈਰਾਂ ਨੂੰ ਛੱਡ ਕੇ ਕੇਵਲ ਤੇ ਕੇਵਲ ਪਰਮਾਤਮਾ ਦੇ ਪੈਰੀਂ ਪਈਏ, ਤਾਂ ਕਿ ਸਾਡੇ ਫਿਕਰਾਂ ਨੂੰ ਪਰਮਾਤਮਾ ਲੈ ਲਵੇ ਤੇ ਸਾਨੂੰ ਗੁਰੂ ਮਹਾਰਾਜ ਸੋਝੀ ਦੇਣ। ਪ੍ਰਭੂ ਪਾਤਸ਼ਾਹ ਸਾਡੇ ਤੇ ਰਹਿਮਤ ਕਰਨ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।